ਮੈਂ ਕਿਹਾ ਯਾਰ ਗੋਡੇ ਦੁਖਣ ਦਾ ਕਾਰਨ ਇਹੀ ਆ ਵੀ ਆਪਾਂ ਮੋਟਰਸਾਈਕਲ ਤੇ ਘੁੰਮਣ ਲੱਗ ਗਏ ਵੀ ਹੁਣ ਤੁਰਦੇ ਨਹੀਂ।
ਠੀਕ ਹੈ।
ਮੈਂ ਕਿਹਾ ਵੀ ਨਾਲੇ ਤਾਂ ਉਹਦਾ ਸ਼ੌਂਕ ਪੂਰਿਆ ਜਾਊ। ਕਬੱਡੀ ਵਾਲੇ ਦੀ ਬ੍ਰੇਕ ਹੋਊਗੀ ਪਰ ਇਹਦੀ ਬ੍ਰੇਕ ਨਹੀਂ, ਇਹ ਬ੍ਰੇਕ ਫੇਲ ਮਹਿਕਮਾ ਇਹ ਆ।
ਅੱਛਾ।
22 ਸਕਿੰਟ ਵਿੱਚ ਕਿਹੜਾ ਵਰਸ਼ਾ ਮਾਰ ਦੂ, ਕੋਈ ਹਲ ਨਹੀਂ ਵਾਹੁਣਾ, ਕੋਈ ਸੁਹਾਗੀ ਨਹੀਂ ਜੋੜਨਾ, ਕੋਈ ਪੱਠੇ ਨਹੀਂ ਢੋਣੇ ਇਹਦੇ ਤੇ, ਬਸ ਇਹਨੇ ਵਿਹਲੀਆਂ ਖਾਣੀਆਂ। ਹੈ ਜੀ। ਹੁਣ ਮੁੰਡਾ ਗੁਰਸਿੱਖ ਆ, ਘਾਗੇ ਵਾਲੀ ਆ, ਕਬੱਡੀ ਖੇਡਦਾ।
ਹਾਂ।
ਘਾਗੇ ਵਾਲੀ ਨੂੰ ਪੁੱਛੋ ਵੀ ਕਿੰਨਾ ਦੁੱਧ ਪੀਂਦਾ ਤੇ ਜੱਫਾ ਤਾਂ ਲੱਗਦਾ। ਇਹ ਕੁਦਰਤੀ ਗੱਲ ਆ, ਜਿਹੜੇ ਬੰਦੇ ਨੂੰ ਤਾਸ਼ ਖੇਡਣ ਦਾ ਸ਼ੌਂਕ ਪੈ ਜੇ, ਉਹ ਭਾਵੇਂ ਰੋਟੀ ਉਹਨੂੰ ਮਿਲੇ ਨਾ ਮਿਲੇ, ਉਹ ਤਾਸ਼ ਖੇਡੂ ਜਾ ਕੇ। ਮੈਂ ਬਹਿੜੇ ਲਿਆਂਦੇ, ਮੈਂ ਉਦੋਂ ਕਿਹਾ, ਮੈਂ ਕਿਹਾ ਵੀ ਆਪਾਂ ਇੱਕ ਹੁਣ ਗਾਂ ਲੈ ਲਈਏ। ਉਹ ਕਹਿੰਦੇ ਬਹਿੜੇ ਚਾਹੇ ਦੋ ਹੋਰ ਲਿਆ, ਗਾਂ ਨਹੀਂ ਲਿਆਉਣੀ।
ਅੱਛਾ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਨੂੰ ਮਿਲਾਉਂਦੇ ਆਂਗੇ ਵੀ ਕਹਿੰਦੇ ਵੀ ਪੰਜਾਬ ਦੇ ਜਿੰਨੇ ਵੀ ਬੰਦੇ ਹੋਏ ਹੈਗੇ ਉਹਨਾਂ ਵਿੱਚੋਂ ਜ਼ਿਆਦਾਤਰ ਜਾਨਵਰਾਂ ਦਾ ਸ਼ੌਂਕ ਰੱਖਦੇ ਨੇਗੇ। ਜਿਵੇਂ ਆਪਣੇ ਪਾਸ ਬਾਬਾ ਜੀ ਖੜੇ ਨਿਹੰਗ ਸਿੰਘ, ਮੈਨੂੰ ਲੱਗਦਾ ਉਮਰ ਵੀ ਇਹਨਾਂ ਦੀ ਖਾਸੀ ਹੋਊਗੀ। ਜਿਹੜੀ ਉਮਰ ਦੇ ਵਿੱਚ ਕੋਈ ਬੰਦਾ ਪੰਗੇ ਨਹੀਂ ਲੈਂਦਾ ਹੈਗਾ ਜਾਨਵਰਾਂ ਨਾਲ, ਇਹ ਭਜਾਉਣ ਵਾਲਾ ਬੱਚਾ ਲੈ ਆਏ। ਮੈਂ ਪੁੱਛਦਾ ਵੀ ਗੱਲਬਾਤ ਕੀ ਹੈ, ਵੀ ਇਹ ਖੂਨ ਚ ਹੈ ਜਾਂ ਕੀ ਗੱਲਬਾਤ ਹੈਗੀ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਰਸੇਮ ਸਿੰਘ ਜੀ, ਬਹੁਤ ਬਹੁਤ ਧੰਨਵਾਦ।
ਹੋ ਠੀਕ ਹੋ ਬਾਬਾ ਜੀ?
ਬਹੁਤ ਵਧੀਆ ਜੀ, ਤੁਸੀਂ ਸੁਣਾਓ।
ਉਮਰ ਪਹਿਲਾਂ ਉਮਰ ਦੱਸੋ ਕਿੰਨੀ ਹੋਊਗੀ ਤੁਹਾਡੀ?
ਉਮਰ ਮੇਰੀ ਹੈਗੀ ਜੀ 55 ਸਾਲ, 56ਵਾਂ ਲੱਗ ਗਿਆ।
ਆਹ ਉਮਰ 'ਚ ਬੰਦਾ ਤਾਂ ਨਹੀਂ ਇਹ ਪੰਗੇ ਲੈਂਦਾ ਭਜਾਉਣ ਵਾਲੇ।
ਮਹਾਰਾਜ ਮੈਂ ਜਾਣ ਕੇ ਲਿਆ, ਮੈਨੂੰ 10 ਸਾਲ ਹੋ ਗਏ ਛੱਡੇ ਨੂੰ।
ਅੱਛਾ।
ਮੇਰੇ ਦੋਸਤ ਮਿੱਤਰ ਆ ਬੁਲਦਾਂ ਵਾਲੇ, ਰਾਜਸਥਾਨ ਚ ਆ ਮੁਸਲਮਾਨ ਭਰਾ ਜਿਨ੍ਹਾਂ ਨੂੰ ਬਾਂਗਰੂ ਕਹਿ ਦਿੰਦੇ ਆ, ਬਹਿੜੇ ਵੇਚਦੇ ਆ, ਉਹਨਾਂ ਨਾਲ ਵੀ ਪ੍ਰੇਮ ਆ। ਮੇਰੇ ਨਾ ਮੈਂ ਸੁਖਰਾਮ ਪੈ ਗਿਆ ਸੀ ਹੱਡਾਂ 'ਚ। ਮੋਟਰਸਾਈਕਲ ਤੇ ਹੀ ਜਾਣਾ, ਖੱਤੇ 'ਚ ਵੀ ਜਾਂ ਕਿਤੇ ਗੁਰਦੁਆਰੇ ਜਾਂ ਕਿਤੇ ਹੋਰ ਮਾੜਾ ਮੋਟਾ ਪਸ਼ੂਆਂ ਮਗਰ ਜਾਣਾ ਤਾਂ ਵੀ ਮੋਟਰਸਾਈਕਲ ਤੇ। ਮੈਂ ਦੇਖਿਆ, ਮੈਂ ਕਿਹਾ ਯਾਰ ਗੋਡੇ ਦੁਖਣ ਦਾ ਕਾਰਨ ਇਹੀ ਆ ਵੀ ਆਪਾਂ ਮੋਟਰਸਾਈਕਲ ਤੇ ਘੁੰਮਣ ਲੱਗ ਗਏ ਵੀ ਹੁਣ ਤੁਰਦੇ ਨਹੀਂ।
ਠੀਕ ਹੈ।
ਮੈਂ ਕਿਹਾ ਵੀ ਨਾਲੇ ਤਾਂ ਉਹਦਾ ਸ਼ੌਂਕ ਪੂਰਿਆ ਜਾਊ, ਕਿਉਂਕਿ ਬਾਬਾ ਜੀ ਮੈਂ ਪਹਿਲਾਂ ਤੋਂ ਹੀ ਸਾਡੇ ਬਜ਼ੁਰਗ ਵੀ ਬੁਲਦ ਭਜਾਉਂਦੇ ਰਹੇ ਆ, ਤੇ ਮੇਰਾ ਚਾਚਾ ਗੜਬਾਨੀ ਕਰ ਦਿੰਦੇ, ਉਹ ਚਾਚੇ ਨੂੰ ਛੁਡਾ ਕੇ ਫਿਰ ਪੁਰਾਣੀ ਮੈਂ ਚੱਕੀ, ਤੇ ਮੈਂ ਵੀ 25 ਸਾਲ ਲਗਾਤਾਰ ਮੈਂ ਬੁਲਦ ਭਜਾਏ ਵੀ ਤੇ ਲੋਕਾਂ ਦੇ ਤੇ ਆਪਦੇ ਵੀ ਭਜਾਏ।
ਹਾਂ। ਹਾਂ। ਠੀਕ ਹੈ ਜੀ।
ਪਾਲ ਕੇ। ਤੇ ਉਸ ਤੋਂ ਬਾਅਦ ਚਲੋ ਘਰ ਦੀਆਂ ਮਜਬੂਰੀਆਂ, ਘਰੋਂ ਅੱਡ ਬੈੱਡ ਹੋ ਗਏ ਸੀਗੇ, ਜਗ੍ਹਾ ਘਟ ਗਈ, ਤੇ ਹੁਣ ਮੈਂ ਦੋ ਵਹਿੜੇ ਲੈ ਕੇ ਆਇਆ ਜੀ ਰਾਜਸਥਾਨ, ਨਗੌਰ ਮੰਡੀ ਲੱਗੀ ਹੋਈ ਹੈ ਇਸ ਵਕਤ।
ਠੀਕ ਹੈ।
ਤੇ ਰਾਜਸਥਾਨ ਚੋਂ ਇਹ ਆਇਆ ਹੈ, ਹਜੇ ਸਮਝ ਲਓ ਵੀ ਕੱਚਾ ਖੀਰਾ ਬੱਚਾ।
ਇਹ ਟ੍ਰੈਂਡਿੰਗ ਕਿੰਨਾ ਚ ਹੈ ਹੁਣ, ਮਤਲਬ ਕਿ ਟ੍ਰੈਂਡ ਕਿੰਨਾ ਕੁ ਹੁਣ ਪੰਜਾਬ ਦੇ ਵਿੱਚ?
ਟ੍ਰੈਂਡ ਤਾਂ ਦੇਖੋ ਜੀ, ਅਸਲ ਸਾਡਾ ਗੱਡਾ ਇਹੀ ਆ, ਟਰੈਕਟਰ ਸਾਡਾ 4x4 ਇਹੀ ਆ ਬੁਲਦ।
ਅੱਛਾ।
ਜਿਹਨੇ ਸਾਨੂੰ ਪੰਜਾਬ ਦੀ ਖੇਤੀ ਨੂੰ ਹਰਿਆ ਭਰਿਆ ਕੀਤਾ। ਕਿਸਾਨ ਦਾ ਅਸਲ ਜਿਹੜਾ ਪੁੱਤ ਆ ਨਾ, ਜਿਹਨੂੰ ਕਹਿ ਦਈਏ ਕਿਸਾਨ ਦਾ ਪੁੱਤ, ਉਹ ਬੁਲਦ ਹਾਂਜੀ।
ਹਾਂ, ਬਲਦ ਹੈ ਜੀ। ਨਹੀਂ, ਇਹਨੂੰ ਭਜਾਉਣ ਦਾ ਮਤਲਬ ਕਿ ਫਾਇਦੇ ਨੇ ਕੀ ਜਾਂ ਸ਼ੌਂਕ ਹੁੰਦਾ ਕੋਈ?
ਫਾਇਦੇ ਵੀ ਆ ਜੀ, ਫਾਇਦੇ ਵੀ ਆ। ਇੱਕ ਤਾਂ ਅਗਲਾ ਕਹਿੰਦਾ ਜੀ ਗਊ ਦੇ ਜਾਈ ਦੀ ਸੇਵਾ, ਨਾ ਇਹਨੂੰ ਕੁੱਟਣਾ, ਨਾ ਇਹਨੂੰ ਮਾਰਨਾ, ਇਹਨੂੰ ਖਿਲਾਉਣਾ ਹੀ ਆ, ਨਾ ਇਹਨੂੰ ਰੇੜੇ ਜੋੜਨਾ।
ਹਾਂ। ਖਵਾਉਣਾ ਕੀ ਪੈਂਦਾ ਫਿਰ ਇਹਨੂੰ ਜੀ?
ਖਵਾਉਣਾ ਮਹਾਰਾਜ ਸਭ ਤੋਂ ਪਹਿਲਾਂ ਦੁੱਧ। ਅੰਮ੍ਰਿਤ ਵੇਲੇ ਜਾਣਾ, ਪਸ਼ੂ ਚੋਣੇ ਆ, ਪਹਿਲਾਂ ਕਿਲੋ ਪੀ ਲਵੇ, ਅੱਧਾ ਕਿਲੋ ਸਟਾਰਟਿੰਗ ਕੀਤੀ ਇਹਨਾਂ ਦੀ ਹਜੇ।
ਕਿੰਨਾ ਕੁ?
ਪਹਿਲਾਂ ਦੁੱਧ ਪਿਲਾਉਣਾ ਜੀ, ਉਸ ਤੋਂ ਬਾਅਦ ਛੋਲੇ ਭਿੱਜੇ ਹੋਏ ਚਾਰਨੇ ਆ, ਸੋਇਆਬੀਨ ਪਾਉਣੀ ਹੈ ਇਹਨਾਂ ਨੂੰ, ਬਾਕੀ ਹੋਰ ਜਿਹੋ ਜਿਹਾ ਵੀ ਦਾਣਾ ਜਿੰਨੀ ਕੁ ਗੁੰਜਾਇਸ਼ ਆ ਉਹਨਾਂ ਕਿ ਇਹਨਾਂ ਨੂੰ ਪਾਈ ਜਾਂਦਾ। ਬਾਜਰਾ ਹੋ ਗਿਆ, ਸੋਇਆਬੀਨ ਹੋ ਗਈ, ਮੇਥੇ ਹੋ ਗਏ, ਹਾਲਿਓ ਹੋ ਗਈ, ਅਲਸੀ ਹੋ ਗਈ, ਇਹ ਚੀਜ਼ਾਂ ਦੇ ਦੈੜ ਕਰਾ ਕੇ ਇਹਨਾਂ ਨੂੰ ਪਾਉਣੇ ਆ ਪਸ਼ੂਆਂ ਨੂੰ, ਪਿੰਨੀਆਂ ਬਣਾ ਬਣਾ ਗੁੰਨ ਗੁੰਨ ਕੇ।
ਠੀਕ ਹੈ ਜੀ।
ਤੇ ਹਜੇ ਤਾਂ ਸਟਾਰਟ ਕਰਨਾ ਇਹਨੂੰ, ਹਜੇ ਇਹਨੂੰ ਕੁਝ ਨਹੀਂ ਪਾਇਆ।
ਅੱਛਾ, ਕਿੰਨਾ ਕੁ ਟਾਈਮ ਇਹਨੂੰ ਹਲੇ ਹੋਰ ਸੇਵਾ ਕਰਨੀ ਇਹਦੀ ਪਾਲਣਾ?
ਮਹਾਰਾਜ ਹਜੇ ਇਹਦੀ ਘੱਟੋ ਘੱਟ 1 ਮਹੀਨਾ ਇਹਨੂੰ ਸਾਂਭਾਂਗੇ, ਇਹਨੂੰ ਚੱਲਣਾ ਸਿਖਾਵਾਂਗੇ ਰਸਤੇ ਤੇ।
ਕਿੰਨਾ ਕੁ ਟਾਈਮ ਲੱਗ ਜਾਂਦਾ, ਸਿਖਾਇਆ ਕਿਵੇਂ ਜਾਂਦਾ ਜੀ?
ਸਿਖਾਇਆ ਤਾਂ ਜੀ ਆਪਦੀ ਮਿਹਨਤ ਦਾ, ਤੁਰੇ ਜਾਣਾ ਰਾਹ 'ਚ, ਉਧਰੋਂ ਮੋੜ ਲਿਆਉਣਾ, ਇਹਨੂੰ ਰਾਹ ਦੇ ਵਿੱਚ ਤੁਰਨ ਦਾ ਪਤਾ ਲੱਗ ਜਾਂਦਾ ਜੀ ਮੈਂ ਰਾਹ ਰਾਹ 'ਚ ਹੀ ਰਹਿਣਾ, ਖੱਤੇ 'ਚ ਨਹੀਂ ਵੜਨਾ।
ਅੱਛਾ।
ਜੇ ਹੁਣ ਇਹਨੂੰ ਕੱਚੇ ਨੂੰ ਛੱਡ ਦਿਆਂਗੇ, ਇਹਦਾ ਮੂੰਹ ਜਿੱਧਰ ਨੂੰ ਹੋ ਗਿਆ ਫਿਰ ਉਧਰ ਨੂੰ ਹੀ ਹੋ ਜਾਣਾ, ਫਿਰ ਇਹਦੇ ਬ੍ਰੇਕ ਨਹੀਂ ਹੁੰਦੇ। ਹੁਣ ਕਹਿ ਦਿੰਦੇ ਆ ਨਾ ਟੂਰਨਾਮੈਂਟਾਂ ਤੇ ਵੀ ਬਈ ਕਬੱਡੀ ਵਾਲਿਆਂ ਦਾ ਵੀ ਬ੍ਰੇਕਾਂ ਫੇਲ ਮਹਿਕਮਾ, ਕਬੱਡੀ ਵਾਲੇ ਦੀ ਬ੍ਰੇਕ ਹੋਊਗੀ ਪਰ ਇਹਦੀ ਬ੍ਰੇਕ ਨਹੀਂ, ਇਹ ਬ੍ਰੇਕ ਫੇਲ ਮਹਿਕਮਾ ਇਹ ਆ।
ਅੱਛਾ।
ਘੋੜੀ ਹੋਵੇ ਬਲਦ ਹੋਵੇ, ਮਹਾਰਾਜ ਜੀ ਵੱਟ ਬੰਨਾ ਨਹੀਂ ਦੇਖਣਾ, ਖੂਹ ਟੋਬਾ ਨਹੀਂ ਦੇਖਣਾ, ਇਹਨੇ ਜਿੱਧਰ ਨੂੰ ਮੂੰਹ ਹੋ ਗਿਆ ਫਿਰ ਉਧਰ ਨੂੰ ਹਨ, ਉੱਪਰਲੇ ਦੀ ਮਜਾਲ ਨਹੀਂ ਵੀ ਇਹਨੂੰ ਰੋਕ ਲੂਗਾ ਕੋਈ।
ਇਹਨੇ ਜਾਣੀ ਕਿ ਕੋਈ ਐ ਨਹੀਂ ਦੇਖਣਾ ਜ਼ਮੀਨ 'ਚ ਜਾਂਦਾ। ਠੀਕ ਹੈ।
ਇਹ ਪਰਮਾਤਮਾ ਬੰਨੀਓ।
ਇੱਕ ਬਾਬਾ ਜੀ ਐਂ ਦੱਸੋ, ਹਾਂ ਵੀ ਏਰੀਆ ਕਿੰਨਾ ਕੁ ਹੁੰਦਾ ਇਹਦੀ ਦੌੜ ਦਾ?
ਏਰੀਆ ਦੇਖੋ ਜੀ, ਪਹਿਲਾਂ ਹੁੰਦੇ ਸੀਗੇ 8-8 ਕਿੱਲੇ ਦੀ ਦੌੜ, ਉਸ ਤੋਂ ਬਾਅਦ 7 ਰਹਿ ਗਏ, 6 ਰਹਿ ਗਏ, 5 ਰਹਿ ਗਏ, ਹੁਣ 4 4.5 ਕਿੱਲੇ ਦੀ ਦੌੜ ਰਹਿ ਗਈ।
ਹਾਂ, ਹੂੰ ਹੂੰ
ਉਹਦੇ ਵਿੱਚ ਵੀ ਕਿਤੇ 4 ਤੋਂ ਵੀ ਘੱਟ ਜਾਂਦੀ ਆ, 18 ਸਕਿੰਟ, 20 ਸਕਿੰਟ, 22 ਸਕਿੰਟ, ਇੱਥੇ ਇੱਕ ਦੌੜ ਰਹਿ ਗਈ ਜੀ।
ਹੂੰ
ਜਿਹੜੀ 22 ਸਕਿੰਟ ਦੀ ਵੀ ਆ, ਸਮਝ ਲਓ 4 ਕਿੱਲੇ ਦੀ ਦੌੜ ਆ, 4.25 ਕਿੱਲੇ, 4.5 ਕਿੱਲੇ।
ਠੀਕ ਹੈ,
ਹੁਣ ਕਈ ਕਹਿ ਦਿੰਦੇ ਜੀ ਅੱਤਿਆਚਾਰ ਕਰਦੇ ਆ, ਦੱਸੋ ਵੀ 22 ਸਕਿੰਟ ਦੇ ਵਿੱਚ ਕਿਹੜਾ ਇਹਨਾਂ ਦੇ ਵਰਸ਼ਾ ਮਾਰ ਦੂ?
ਠੀਕ ਹੈ ਜੀ।
22 ਸਕਿੰਟ ਵਿੱਚ ਕਿਹੜਾ ਵਰਸ਼ਾ ਮਾਰ ਦੂ? ਕੋਈ ਹਲ ਨਹੀਂ ਵਾਹੁਣਾ, ਕੋਈ ਸੁਹਾਗੀ ਨਹੀਂ ਜੋੜਨਾ, ਕੋਈ ਪੱਠੇ ਨਹੀਂ ਢੋਣੇ ਇਹਦੇ ਤੇ, ਬਸ ਇਹਨੇ ਵਿਹਲੀਆਂ ਖਾਣੀਆਂ।
ਹਾਂ, 22 ਘੰਟਿਆਂ ਬਾਅਦ ਤੇ ਜਾਈਂਦਾ ਆਪਾਂ ਨੂੰ ਇਹ।
22 ਸਕਿੰਟ ਵੀ ਕਿਹੜਾ ਨਿੱਤ ਭਜਾਉਣਾ ਇਹਨੂੰ, ਉਹ ਵੀ ਕਿਤੇ ਹਫ਼ਤੇ ਦਸੀਂ ਦੇਣੀ, ਕਿਤੇ ਖੇਡ ਆ ਗਈ 10 ਦਿਨਾਂ ਬਾਅਦ, ਕਿਤੇ ਮੇਲੇ ਤੇ ਲੈ ਗਏ, ਕਿਤੇ ਸ਼ੌਂਕ ਨਾਲ ਗੇੜਾ ਦੇ ਆਏ।
ਅੱਛਾ ਜੀ, ਠੀਕ ਹੈ। ਹਾਂ,
22 ਤੋਂ 25, 22 ਤੋਂ 25 ਸਕਿੰਟ ਇਹਨੇ ਭੱਜਣਾ।
ਹੂੰ,
ਉਸ ਤੋਂ ਬਾਅਦ ਇਹਨੇ 10 ਤੋਂ 15 ਦਿਨ ਵਿਹਲੀਆਂ ਖਾਣੀਆਂ, ਫਿਰ ਇਹਦੀਆਂ ਮਾਲਸਾਂ ਕਰਨੀਆਂ, ਇਹਦੇ ਪੈਰ ਬਣਾਉਣੇ, ਸਾਫ਼ ਕਰਨੇ।
ਠੀਕ ਹੈ। ਹਾਂ
ਮੈਂ ਕਹਿੰਦਾ ਜਿਹੜੇ ਕਹਿੰਦੇ ਆ ਵੀ ਅਸੀਂ ਗਊ ਦੀ ਪੂਜਾ ਕਰਦੇ ਆ, ਉਹ ਬੁਲਦਾਂ ਦੇ ਘਰੇ ਆ ਕੇ ਦੇਖ ਲੈਣ।
ਹਾਂ, ਹੂੰ
ਬੁਲਦਾਂ ਵਾਲਿਆਂ ਦੇ ਘਰੇ ਇਹ ਉਹ ਕਹਿਣਗੇ ਵੀ ਇਹ ਬੁਲਦ ਬੈੱਡ ਤੇ ਬਹਾਉਂਦੇ ਆ ਵੀ ਸਾਡੀਆਂ ਜਿਹੜੀਆਂ ਗਊਆਂ ਉਹ ਗੋਹੇ ਤੇ ਬਹਿੰਦੀਆਂ।
ਹੂੰ ਠੀਕ ਹੈ ਜੀ।
ਅਸੀਂ ਵੀ ਗਊ ਦੇ ਇਹ ਜਾਏ ਨੂੰ ਲੈ ਕੇ ਆਉਂਦੇ ਆ, ਅਸੀਂ ਪੂਜਣ ਵਾਸਤੇ ਨਹੀਂ ਲੈ ਕੇ ਆਉਂਦੇ, ਅਸੀਂ ਇਹਨੂੰ ਸੇਵਾ ਕਰਨ ਵਾਸਤੇ ਲੈ ਕੇ ਆਉਂਦੇ ਹਾਂ।
ਹੂੰ, ਹਾਂ
ਆ ਜਾ ਵੀ, ਆ ਵੀ ਮੇਰੇ ਮਿੱਤਰ ਨੇ ਜਾਂਗਪੁਰ ਤੋਂ, ਇਹ ਵੀ ਬੁਲਦ ਭਜਾਉਂਦੇ ਨੇ।
ਹਾਂ,
ਤੇ ਸਾਨੂੰ ਪਤਾ ਵੀ ਜਿਹੜਾ ਬੰਦਾ ਬੁਲਦ ਭਜਾਉਂਦਾ, ਪਹਿਲੇ ਨੰਬਰ ਤੇ ਗੱਡੀਆਂ ਦੇ ਕਿਰਾਏ 3-3 ਹਜ਼ਾਰ ਰੁਪਈਆ, 4-4 ਗੱਡੀ ਦਾ ਕਿਰਾਇਆ ਦੇਣਾ ਪੈਂਦਾ।
ਹਾਂ,
ਫਿਰ ਇਹਨੂੰ ਦੁੱਧ ਆ, ਸਮਝ ਲਓ ਵੀ 200-300 ਦਾ ਦੁੱਧ ਡੇਲੀ ਦਾ ਪਸ਼ੂ ਪੀਊਗਾ ਤੇ ਤਾਂ ਭੱਜੂਗਾ।
ਹੂੰ, ਠੀਕ ਹੈ।
ਜਿਹੜਾ ਭਲਵਾਨ ਘੁਲਦਾ ਨਾ, ਉਹਨੂੰ ਪੁੱਛ ਲੈਣਾ ਚਾਹੀਦਾ ਬੰਦੇ ਨੂੰ, ਇਹ ਬੇਜ਼ਬਾਨੇ ਆ, ਇਹ ਤਾਂ ਨਹੀਂ ਬੋਲ ਸਕਦੇ।
ਹੂੰ
ਜਿਹੜਾ ਭਲਵਾਨ ਜਿੱਤਦਾ, ਦੂਮ ਖੇੜੀ ਜਿੱਤਦਾ ਆਪਣੇ ਭਲਵਾਨ ਹੈ ਜੀ।
ਹੂੰ, ਹਾਂ
ਹੁਣ ਮੁੰਡਾ ਗੁਰਸਿੱਖ ਆ, ਘਾਗੇ ਵਾਲੀ ਆ, ਕਬੱਡੀ ਖੇਡਦਾ, ਘਾਗੇ ਵਾਲੀ ਨੂੰ ਪੁੱਛੋ ਵੀ ਕਿੰਨਾ ਦੁੱਧ ਪੀਂਦਾ ਤੇ ਜੱਫਾ ਤਾਂ ਲੱਗਦਾ।
ਹਾਂ ਹਾਂ,
ਜਿਹੜੇ ਜਿੱਤ ਇਹ ਬੁਲਦ ਆ, ਹਜ਼ਾਰਾਂ ਦੀ ਤਾਦਾਦ ਚ ਭੱਜਦੇ ਆ ਪੰਜਾਬ 'ਚ।
ਜਿਹੜੇ ਜੇਤੂ ਬਲਦ ਨੇ, ਹੁਣ ਉਹ ਮਾਲਕ ਨੂੰ ਪਤਾ ਵੀ ਉਹ 5 ਲੀਟਰ ਟਾਈਮ ਦਾ ਦੁੱਧ ਪਿਲਾਉਂਦਾ ਕਿ 7 ਲੀਟਰ ਪਿਲਾਉਂਦਾ।
ਠੀਕ ਹੈ।
ਠੀਕ ਹੈ ਨਾ, ਦੁੱਧ ਨੇ ਹੀ ਕੰਮ ਕਰਨਾ, ਦੁੱਧ ਸਾਰਿਆਂ ਦਾ, ਦੁੱਧ ਘਿਓ ਆ, ਸਭ ਦਾ ਪਿਓ ਆ। ਬਾਜੀ ਜੰਡ ਦਾ ਪੁੱਤ ਖੇਡਦਾ ਨਾ ਫਤਿਹ ਸਿੰਘ, ਚਾਹੇ ਅਸੀਂ ਉਹਨੂੰ ਇੱਕ ਵਾਰ ਮਿਲਿਆ ਬਾਜੀ ਜੰਡ ਨੂੰ, ਰੂਹ ਖੁਸ਼ ਹੋ ਜਾਂਦੀ ਆ ਵੀ ਯਾਰ ਗੁਰਸਿੱਖ ਬੱਚਾ, ਇਹਦੇ ਪਿਓ ਨੇ ਇਹਨੂੰ ਸਾਂਭਿਆ ਸਾਨ੍ਹਾਂ ਵਾਂਗੂ।
ਇਹਦਾ ਯਾਨੀ ਕਿ ਹਾਂ ਹਾਂ, ਹਾਂ,
ਸਾਨ ਤੇ ਭਲਵਾਨ ਇੱਕੋ ਇੱਕ ਪਲਦਾ ਘਰ ਦੇ ਵਿੱਚ।
ਇੱਕੋ।
ਤੇ ਬਾਜੀ ਜੰਡ ਨੇ ਲੋਕਾਂ ਦੇ ਪੁੱਤਾਂ ਨੂੰ ਵੀ ਭਲਵਾਨ ਬਣਾਉਣ ਦੇ ਬੀੜੇ ਚੁੱਕੇ ਨੇ।
ਹਾਂ,
ਤੇ ਬਹੁਤ ਵਧੀਆ ਗੱਲ ਆ ਵੀ ਇਹਨਾਂ ਦੀ ਸੇਵਾ ਕਰਨੀ ਚਾਹੀਦੀ ਆ। ਇਹ ਸਾਡਾ ਪੰਜਾਬ ਦਾ ਅਸਲ ਵਿਰਸਾ।
ਨਹੀਂ, ਇਹਨਾਂ ਨੂੰ ਫਿਰ ਦੋ ਹੁੰਦੇ ਨੇ, ਇਹ ਦੋ ਸੇਮ ਭੱਜਦੇ ਨੇ ਫਿਰ ਜਾਂ ਇੱਕ ਕਿਵੇਂ ਹੁੰਦਾ ਕੁਛ?
ਮਾਰੇ ਜੁੱਟ ਬਣਾਉਣੇ ਪੈਂਦੇ ਆ। ਜਦੋਂ ਤੁਸੀਂ ਤਰਸੇਮ ਸਿੰਘ ਜੀ, ਤੁਹਾਨੂੰ ਦਿਖਾਵਾਂਗੇ ਖੇਡ ਕਿਤੇ, ਜ਼ਰੂਰ ਦਿਖਾਵਾਂਗੇ।
ਹਾਂ,
ਤੇ ਮੈਂ ਵੀ ਹੁਣ ਨਵੇਂ ਸਿਰੋਂ ਜਾਣਾ, ਮੈਂ ਹਜੇ ਤੱਕ ਮੇਲੇ 'ਚ ਨਹੀਂ ਗਿਆ।
ਹੂੰ,
ਮੈਂ ਇਹਨੂੰ ਤਿਆਰ ਕਰਕੇ ਮੈਂ ਮੇਲੇ 'ਚ ਜਾਊਂ, ਜਿੱਦੇ ਪ੍ਰਮਾਤਮਾ ਦੀ ਕਿਰਪਾ ਨਾਲ ਇਹ ਕੁਛ ਕਰਨ ਲੱਗ ਗਿਆ, ਫਿਰ ਮੈਂ ਤੁਹਾਨੂੰ ਮੇਲੇ 'ਚ ਵੀ ਲੈ ਕੇ ਜਾਊਂਗਾ।
ਹਾਂ।
ਜਦੋਂ ਇਹ ਭੱਜਣ ਲੱਗ ਜਾਵੇ ਨਾ, ਫਿਰ ਆਪਦੇ ਮਤਬਲ ਦਾ ਬੁਲਦ ਆਪ ਹੀ ਲੱਭ ਲੈਂਦੇ ਆ ਮਾਲਕ।
ਨਹੀਂ, ਘਰਦਿਆਂ ਨੇ ਨਹੀਂ ਕਿਹਾ ਵੀ ਹੁਣ ਤਾਂ ਬਜ਼ੁਰਗ ਹੋ ਗਏ ਵੀ 10 ਸਾਲਾਂ ਬਾਅਦ ਕੰਮ ਕਰ ਲਈ?
ਨਾ ਜੀ ਨਾ, ਮੇਰਾ ਪਰਿਵਾਰ ਤੇ ਮੇਰੇ ਬੱਚੇ ਇੰਨੇ ਖੁਸ਼ ਨੇ।
ਹਾਂ
ਰਾਜਸਥਾਨ ਵਿੱਚ ਜਾਣ ਤੋਂ ਪਹਿਲਾਂ ਜਦ ਮੈਂ ਘਰੋਂ ਤੁਰਿਆ ਨਾ, ਮੇਰੇ ਨਾਲ ਢੱਟਾਂ ਵਾਲਾ ਜਰਨੈਲ ਸਿੰਘ ਡਾਕਟਰ ਸੀਗਾ।
ਹਾਂ,
ਉਹ ਕਹਿੰਦਾ ਬਾਬਾ ਜੀ ਆਪਾਂ ਚੱਲਣਾ। ਮੈਂ ਕਿਹਾ ਜੀ ਚੱਲ ਯਾਰ ਚੱਲਦੇ ਆ। ਮੈਂ ਕਿਹਾ ਮੇਰੀ ਇੱਕ ਟਿਕਟ ਬੁੱਕ ਕਰਾ ਲਈ, ਮੈਂ ਵੀ ਜਾਣਾ।
ਹੂੰ,
ਤੇ ਚਲੋ ਜੀ ਟਿਕਟਾਂ ਹੋ ਗਈਆਂ। ਜਿੱਦਣ ਮੈਂ ਜਾਣਾ ਸੀ ਘਰੋਂ, ਮੇਰੀਆਂ ਬੇਟੀਆਂ ਨੇ ਇਹ ਕਹਿਤਾ, ਕਹਿੰਦੇ ਡੈਡੀ ਵਧੀਆ ਜੀ ਫੋਟੋਆਂ ਖਿੱਚ ਕੇ ਭੇਜੀ।
ਅੱਛਾ, ਵਿਆਹੁਣ ਤੋਂ ਪਹਿਲਾਂ ਹੀ।
ਤੇ ਮੇਰੇ ਟੱਬਰ ਨੂੰ ਕੋਈ ਮਤਲਬ ਨਹੀਂ, ਚਾਹੇ ਮੈਂ ਘੋੜੀ ਲਿਆਵਾਂ, ਚਾਹੇ ਬਲਦ ਲੈ ਜਾ, ਚਾਹੇ ਬੱਕਰੀਆਂ ਲੈ ਜਾ, ਮੱਝਾਂ ਲੈ ਜਾ, ਗਾਈਆਂ ਲੈ ਜਾ, ਉਹਨਾਂ ਨੂੰ ਕੋਈ ਮਤਲਬ ਨਹੀਂ।
ਹਾਂ, ਠੀਕ ਹੈ ਜੀ।
ਜਿੱਦੇ ਮੈਂ ਬਹਿੜੇ ਲਿਆਂਦੇ, ਮੈਂ ਉਦੋਂ ਕਿਹਾ, ਮੈਂ ਕਿਹਾ ਵੀ ਆਪਾਂ ਇੱਕ ਹੁਣ ਗਾਂ ਲੈ ਲਈਏ।
ਹੂੰ,
ਉਹ ਕਹਿੰਦੇ ਬਹਿੜੇ ਚਾਹੇ ਦੋ ਹੋਰ ਲਿਆ, ਗਾਂ ਨਹੀਂ ਲਿਆਉਣੀ।
ਅੱਛਾ,
ਬਹਿੜੇ ਭਾਵੇਂ ਦੋ ਹੋਰ ਬੰਨ ਲਾ, ਗਾਂ ਨਹੀਂ ਲੈ ਕੇ ਆਉਣੀ।
ਇਹਨਾਂ ਨੂੰ ਦੁੱਧ ਪਿਆਉਣਾ ਬਸ
ਬਾਬਾ ਜੀ ਗਾਈਆਂ, ਇਹਨੂੰ ਬੱਕਰੀਆਂ ਦੁੱਧ ਪਲਾਈਦਾ, ਬੱਕਰੀਆਂ ਦਾ ਇਹਨਾਂ ਨੂੰ ਪਿਲਾਵਾਂਗੇ।
ਬੱਕਰੀਆਂ ਦਾ।
ਬੱਕਰੀਆਂ ਦੁੱਧ ਪਰਮਾਤਮਾ ਦੀ ਕਿਰਪਾ ਨਾਲ ਵਾਧੂ ਆਪਣੇ ਕੋਲੇ। ਗਾਂ ਮੱਝ ਦਾ ਕਾਰਨ ਉਹਨਾਂ ਨੇ ਇਹ ਸੀਗਾ ਵੀ ਸਾਨੂੰ ਗਾਂ ਚੋਣੀ ਪਊ।
ਹਾਂ,
ਉਹ ਕਹਿੰਦੇ ਵੀ ਅਸੀਂ ਗਾਂ ਨਹੀਂ ਤੈਨੂੰ ਬੰਨਣ ਦੇਣੀ, ਬਲਦ ਭਾਵੇਂ ਦੋ ਬੰਨ ਲਾ।
ਬਲਦ ਭਾਵੇਂ ਦੋ, ਫਿਰ ਦੋ ਹੀ ਬੰਨਤੇ ਜੀ।
ਹਾਂਜੀ ਹਾਂ, ਦੋ ਬਲਦ ਬੰਨੇ ਆ ਜੀ ਇਸ ਵਾਰ, ਦੋਨੇ ਬਹਿੜੇ ਹੁਣੇ ਆਏ ਨਗੌਰ ਤੋਂ।
ਹਾਂ
ਤੇ ਇਹ ਵੀ ਪੂਰਾ ਬੈਲ ਪੁਣੇ 'ਚ ਸੀਗਾ, ਇਹ ਕੱਲ੍ਹ ਹੀ ਥੋੜ੍ਹਾ ਜਿਹਾ ਰਮਾ ਕੀਤਾ, ਅੱਜ ਇਕੱਠ ਦਿਖਾਉਣ ਦੇ ਕਰਕੇ ਇਹਨੂੰ ਮੇਲੇ 'ਚ ਬੰਨਿਆ ਵੀ ਇਹਦਾ ਡਰ ਚੱਕਿਆ ਜਾਵੇ, ਵੀ ਇਹਨੂੰ ਪਤਾ ਲੱਗ ਜਾਏ ਵੀ ਮੈਨੂੰ ਕਹਿੰਦਾ ਕੋਈ ਕੁਛ ਨਹੀਂ।
ਹਾਂ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਨੀ। ਉਧਰ ਵਿਚਾਰੇ ਚਲੋ ਸੁੱਕਾ ਨੀਰਾ ਖਾਂਦੇ ਨੇ, ਇਧਰ ਆ ਜਮੀ ਕਣਕ ਜੋ ਮਰਜ਼ੀ ਖਾਈ ਜਾਵੇ।
ਇਹ ਨਸਲ ਵੀ ਹੁੰਦੀ ਹੈ ਕੋਈ?
ਹਾਂਜੀ, ਨਸਲ ਹੁੰਦੀ ਆ ਜੀ ਜਿਹੜਾ ਨਗੌਰੀ ਬਲਦ ਹੁੰਦਾ।
ਇਹ ਨਸਲ ਵੀ ਹੁੰਦੀ ਹੈ ਜੀ ਕੋਈ? ਹਾਂ
ਹੁਣ ਸਾਡੇ ਜ਼ਿਆਦਾਤਰ ਲਾਣੇਦਾਰ ਆ ਜਾ ਇੱਧਰ, ਜ਼ਿਆਦਾਤਰ ਸਾਡੇ ਬਾਹਲੇ ਬੰਦੇ ਕਹਿਣਗੇ ਨੈਣ ਨਕਸ਼ ਤਿੱਖੇ ਹੋਣ, ਆਏ ਹੋਣ।
ਹਾਂ,
ਬਾਈ ਜਿਹੜਾ ਨਗੌਰ ਦਾ ਵਹਿੜਾ, ਇਹਦੇ ਕੰਨ ਲੰਬੇ ਹੋਣਗੇ, ਕੱਦ ਕਾਠ ਖੁੱਲ੍ਹਾ ਡੁੱਲਾ ਹੋਊਗਾ।
ਹੂੰ
ਤੇ ਇਸੇ ਤਰ੍ਹਾਂ ਹੀ ਅੱਡੋ ਅੱਡੀ ਉਧਰ ਰਾਜਸਥਾਨ ਦੀਆਂ ਅੱਡੋ ਅੱਡੀ ਮੰਡੀਆਂ ਤੇ ਅੱਡੋ ਅੱਡੀ ਨਸਲਾਂ।
ਹੂੰ
ਪਰਬਰਸਰ ਦਾ ਜਿਹੜਾ ਵਹਿੜਾ ਵਾ, ਉਹਦਾ ਮੱਥਾ ਇੱਥੋਂ ਪੀਲਾ ਹੋਊਗਾ, ਰੰਗ ਸਾਫ਼ ਬੱਗਾ ਪੀਲਾ ਸਾਵਾ ਕੋਈ ਵੀ ਹੋਵੇ, ਤੇ ਅੱਡੋ ਅੱਡੀ ਉਹਦਾ ਸੁਨੱਖਪਣਾ ਬਹੁਤ ਹੋਊਗਾ।
ਹੂੰ ਹੂੰ
ਪਰ ਜਿਹੜਾ ਨਗੌਰੀ ਬਲਦ ਹੋਊਗਾ ਬਾਈ ਜੀ, ਇਹਦੀ ਛਾਲ ਬਹੁਤ ਲੰਬੀ ਹੁੰਦੀ ਆ।
ਹੂੰ
ਰਾਜਸਥਾਨ ਦਾ ਮਸ਼ਹੂਰ ਆ ਪਹਿਲਾਂ ਤੋਂ, ਅਗਲਾ ਕਹਿੰਦਾ ਨਗੌਰੀ ਵਹਿੜੇ ਵਰਗਾ ਲੱਕ ਆ।
ਹੂੰ,
ਇਹ ਕੁਦਰਤ ਬੰਨੀਓ ਲੱਕੇ ਚਾੜ ਜਾਂਦੇ ਨੇ, ਤਾਂ ਇਹਨਾਂ ਦੇ ਫਿਰ ਹੱਡਾਂ ਤੇ ਪੱਟਾਂ ਦੇ ਵਿੱਚ ਹੀ ਜਾਨ ਹੁੰਦੀ ਆ, ਜਿਹਦੇ ਕਰਕੇ ਭੱਜਦੇ ਨੇ।
ਠੀਕ ਹੈ।
ਬਾਕੀ ਇਹ ਮਾਲਕ ਦੇ ਬੜਾ ਵਫਾਦਾਰ ਹੁੰਦੇ ਆ ਬਹੁਤ ਜ਼ਿਆਦੇ।
ਹੂੰ
ਹਰੇਕ ਹੀ ਗੋਕਾ ਵਫਾਦਾਰ ਹੋਊਗਾ ਜਦੋਂ ਤੁਸੀਂ ਇਹਨੂੰ ਸਾਂਭ ਲਿਆ।
ਹੂੰ
ਜੇ ਤੁਹਾਡੇ ਤੋਂ ਛੁੱਟ ਵੀ ਗਿਆ, ਇਹ ਤੁਹਾਡੇ ਕੋਲ ਹੀ ਆਊਗਾ, ਭਾਵੇਂ ਸਾਰਾ ਪਿੰਡ ਫੜਨ ਲੱਗ ਜਾਵੇ, ਉਹਨੂੰ ਨਹੀਂ ਫੜਿਆ ਜਾਣਾ।
ਇਹ ਪੰਜਾਬ ਦੀ ਰਵਾਇਤੀ ਖੇਡ ਰਹੀ ਹੈ ਜੀ, ਹੈ ਨਾ?
ਪੰਜਾਬ ਦਾ ਵਿਰਸਾ ਜੀ ਇਹ।
ਜੀ।
ਬੇਸ਼ੱਕ ਦੀ ਅੱਜ ਸਾਡੇ ਆਜ਼ਾਦੀ ਸਾਤੋਂ ਖੋਹੀ ਜਾ ਰਹੀ ਆ, ਇਹ ਅਸਲ ਪੰਜਾਬ ਦਾ ਵਿਰਸਾ ਵਾ ਸਾਡਾ।
ਹਾਂ। ਹੂੰ
ਤੁਸੀਂ ਇਹ ਦੱਸੋ ਵੀ ਅੱਜ ਤੋਂ 30, 35, 40 ਸਾਲ ਪਹਿਲਾਂ ਅਸੀਂ ਆਪਣੇ ਬਜ਼ੁਰਗਾਂ ਦੇ ਨਾਲ ਰੇਹੜੀਆਂ ਤੇ ਬਹਿ ਕੇ ਖੱਤਿਆਂ 'ਚ ਜਾਂਦੇ ਹੁੰਦੇ ਸੀਗੇ।
ਹੂੰ
ਮਰੇ ਮਰੇ ਬੁਲਦ ਜੋੜਨੇ ਜਾਂ ਜਿਹਦੇ ਕੋਲ ਚੰਗੇ ਹੋਣੇ, ਇੱਟਾਂ ਢੋਣੀਆਂ ਘਰ ਵਾਸਤੇ, ਮਿੱਟੀ ਢੋਣੀ, ਤੂੜੀ ਢੋਣੀ, ਪੱਠਾ ਲੈ ਕੇ ਆਉਣਾ, ਸਾਰਾ ਜੋੜੀਆਂ ਦੇ ਉੱਤੇ ਆਉਂਦਾ ਸੀ, ਗੱਡਿਆਂ ਤੇ।
ਹੂੰ
ਮੈਂ ਗੱਡੇ ਦੇ ਉੱਤੇ ਵੀ ਆਪਣੇ ਬਾਪ ਦੇ ਨਾਲ ਬੈਠਾ ਹੋਇਆ।
ਠੀਕ ਹੈ ਜੀ। ਹੂੰ
ਉਸ ਤੋਂ ਬਾਅਦ ਦੋ ਬਲਦਾਂ ਵਾਲੀ ਰੇਹੜੀ ਬੜਾ ਚਿਰ ਵਾਹੀ ਆ ਤੇ ਹਾਲੀ ਵੀ ਰਹੇ ਆਪਦੇ ਬਾਪ ਦੇ ਨਾਲ। ਮੇਰਾ ਬਾਪ ਪਿੱਛੇ ਚੜ੍ਹਾਈ ਕਰਿਆ ਵਾ, 4-4 ਕਿੱਲੇ ਮੂੰਗਫਲੀ ਦਾ ਦਿਹਾੜੀ 'ਚ ਜੋੜੀ ਨਾਲ ਵੇਚ ਦਿੰਦਾ ਸੀਗਾ।
ਹੂੰ ਠੀਕ ਹੈ ਜੀ।
ਤੇ ਜਿਹੜੇ ਅੱਜ ਟਾਟਾ ਗੱਡੀ 2000 ਕਮਾਉਂਦੀ ਹੈ ਨਾ, ਮੇਰਾ ਬਾਪ ਅੱਜ ਤੋਂ 15 ਸਾਲ ਪਹਿਲਾਂ 1000 ਰੁਪਇਆ ਜੇਬ 'ਚ ਪਾ ਕੇ ਆ ਜਾਂਦਾ ਸੀ ਆਥਣ ਨੂੰ ਬੁਲਦਾਂ ਨਾਲ।
ਹੂੰ ਠੀਕ ਹੈ ਜੀ।
ਠੀਕ ਹੈ ਕਿ ਨਹੀਂ ਜੀ? ਪਰ ਇਹ ਇੱਕ ਕਿਸਮ ਦੇ ਜਿਹੜੇ ਜੱਟ ਦੇ ਸੱਜੀਆਂ ਤੇ ਖੱਬੀਆਂ ਬਾਹਾਂ ਨੇ ਬੁਲਦ ਆ ਜਿਹੜੇ, ਇਹਨਾਂ ਨੂੰ ਭੁੱਲਣਾ ਨਹੀਂ ਚਾਹੀਦਾ।
ਹਾਂ।
ਅਸੀਂ ਮਾਰ ਹੀ ਤਾਂ ਖਾਣ ਲੱਗੇ ਆ। ਅਸੀਂ ਮੋਟਰਸਾਈਕਲ ਤੇ ਰੇਹੜੀਆਂ ਬਣਾ ਲਈਆਂ, ਮੇਰੀ ਵੀ ਬਣਾਈ ਹੋਈ ਆ।
ਹੂੰ
ਸਾਡੇ ਲੋਕ ਰੇਹੜੀਆਂ ਤੇ ਉਹ ਮੋਟਰਸਾਈਕਲਾਂ ਤੇ ਢੋਈ ਜਾਂਦੇ ਨੇ, ਇਹਨਾਂ ਨੂੰ ਛੱਡੀ ਜਾਂਦੇ ਆ। ਇਹਦਾ ਕੀ ਖਰਚਾ ਵਾ? ਇਹ ਕੱਚਾ ਖੀਰਾ ਜੀ ਹਜੇ, ਤੇ ਬਾਹਲਾ ਤੋਂ ਬਾਹਲਾ ਦੋ ਥੱਬੇ ਪੱਠੇ ਦੇ ਖਾਣੇ ਨੇ, ਘਰੇ ਜਾ ਕੇ ਆਰਾਮ ਨਾਲ ਖੜਾ ਰਹਿਣਾ।
ਹੂੰ ਠੀਕ ਹੈ ਜੀ।
ਤੇ ਜਿਹੜੇ ਹੁਣ ਰੇਹੜੀਆਂ ਤੇ ਫ੍ਰੀ ਦੇ ਵਿੱਚ ਸਾਡਾ ਇਹ ਕੰਮ ਕਰਦੇ ਸੀ, ਅਸੀਂ ਹੁਣ ਮੋਟਰਸਾਈਕਲ ਵੀ ਭੰਨਦੇ ਆ 70-80 ਹਜ਼ਾਰ ਦਾ, ਫਿਰ ਰੇਹੜੀ ਬਣਵਾਉਂਦੇ ਆ 15,000 ਦੀ, ਫਿਰ ਉਹ 'ਚ ਡੇਲੀ ਤੇਲ ਪਾਉਂਦੇ ਆ 50 ਰੁਪਈਏ ਦਾ।
ਹਾਂ। ਹੂੰ
50 ਦੇ ਤਾਂ ਇਹਨੇ ਪੱਠੇ ਨਹੀਂ ਖਾਣੇ ਵਿਚਾਰੇ ਨੇ। ਤੇ ਜਿਹੜੀ ਇਹਨੇ ਸਾਨੂੰ ਇਹਨੇ ਤਾਰਨਾ ਵਾ, ਇਹਦੀ ਸੇਵਾ ਨੇ, ਉਹ ਮੋਟਰਸਾਈਕਲ ਦੀ ਸੇਵਾ ਨੇ ਨਹੀਂ ਤਾਰਨਾ।
ਠੀਕ ਹੈ। ਹਾਂ। ਹੂੰ ਹੂੰ
ਗਊ ਦੇ ਜਾਇ ਦੀ ਸੇਵਾ ਲੇਖੇ ਲਾ ਜਾਂਦੇ ਆ। ਮੈਂ ਪਹਿਲਾਂ ਪਹਿਲਾਂ ਬੁਲਦ ਭਜਾਉਣ ਲੱਗਿਆ, ਅਸੀਂ ਚਿੰਤਪੁਰਨੀ ਦੇ ਨੇੜੇ ਪਹਾੜੀਆਂ ਦੇ ਵਿੱਚ ਬੁਲਦ ਭਜਾਉਣ ਚਲੇ ਗਏ।
ਹੂੰ ਹੂੰ
ਮੇਰੇ ਘਰ ਦਾ ਜੁੱਟ ਭੱਜਦਾ ਹੁੰਦਾ ਸੀਗਾ, ਤੇ ਚਲੋ ਉਸ ਤੋਂ ਬਾਅਦ ਉੱਥੇ ਇੱਕ ਦੋ ਵਾਰੀ ਉਹਨੇ ਨੰਬਰ ਉਂਬਰ ਵੀ ਕੀਤੇ ਵਿੱਚ, ਕਿਤੇ ਹਾਰ ਵੀ ਜਾਂਦੇ, ਕਿਤੇ ਜਿੱਤ ਵੀ ਜਾਂਦੇ ਸੀਗੇ। ਮੈਨੂੰ ਚਮਕੌਰ ਸਿੰਘ ਦਾਖਿਆਂ ਦੇ ਆ ਚੜ੍ਹਾਈ ਕਰ ਗਏ ਵਿਚਾਰੇ, ਉਹਨਾਂ ਦਾ ਮੁੰਡਾ ਸੀ ਟੀਟਾ ਮੇਰਾ ਦੋਸਤ, ਉਹ ਵੀ ਚੜ੍ਹਾਈ ਕਰ ਗਿਆ। ਚਮਕੌਰ ਦਾਖਾ ਇਹ ਕਹਿੰਦਾ ਹੁੰਦਾ ਸੀ, ਕਹਿੰਦਾ ਵੀ ਹਾਰੀ ਦੀ ਗਮੀ ਨਾ ਕਰਿਓ, ਕਹਿੰਦਾ ਤੁਹਾਡੀਆਂ ਤਾਂ ਜਮ੍ਹਾਂ ਹੁੰਦੀਆਂ ਜਿੰਨੀਆਂ ਤੁਸੀਂ ਐਂਟਰੀਆਂ ਦਿੰਦੇ ਹੋ, ਜਿੰਨੀਆਂ ਇਹਨਾਂ ਦੀ ਸੇਵਾ ਕਰਦੇ ਹੋ।
ਹੂੰ ਠੀਕ ਹੈ ਜੀ।
ਕਹਿੰਦਾ ਇੱਕ ਨੇ ਵਾਰੇ ਨਿਆਰੇ ਕਰ ਦੇਣੇ ਆ। ਮੇਰਾ ਕਾਲਾ ਵਹਿੜਾ ਭੱਜਣ ਲੱਗ ਗਿਆ ਜੀ, ਮੇਰੇ ਘਰ ਦੇ ਬੱਚੇ ਵੀ ਪਾਲ ਗਿਆ ਉਹ, ਘਰ ਦੇ ਬੱਚੇ ਵੀ ਪਾਲ ਗਿਆ।
ਠੀਕ ਹੈ ਜੀ।
ਲੋਕ ਕਹਿੰਦੇ ਜੀ ਬੁਲਦਾਂ ਵਾਲੇ ਜ਼ਮੀਨਾਂ ਵੇਚ ਕੇ ਖਾ ਗਏ। ਮੈਂ ਕਹਿੰਦਾ ਜੀ ਮੈਨੂੰ ਤਾਂ ਨਾ ਮੇਰੇ ਕੋਲ ਜ਼ਮੀਨ ਸੀਗੀ, ਨਾ ਮੈਂ ਖਾਧੀ ਆ, ਤੇ ਰੋਟੀ ਵਧੀਆ ਖਾਂਦੇ ਆ, ਘਰ ਬਾਰ ਵੀ ਵਧੀਆ ਬਣਾ ਲਿਆ, ਤੇ ਨਾ ਜ਼ਮੀਨ ਪਰਮਾਤਮਾ ਨੇ ਇਹਨਾਂ ਨੂੰ ਖਾਣ ਦਿੱਤੀ ਆ ਤੇ ਨਾ ਆਪਾਂ ਖਾਧੀ ਆ।
ਹੂੰ
ਹੁਣ ਦੁਬਾਰਾ ਇਸੇ ਕਰਕੇ ਸ਼ੌਂਕ ਦੁਬਾਰਾ ਪੂਰਿਆ, ਤੇ ਹੁਣ ਦੁਬਾਰਾ ਭਜਾਵਾਂਗੇ।
ਠੀਕ ਹੈ ਜੀ। ਯਾਨੀ ਕਿ
ਮੇਰੇ ਦੋਸਤ ਵੀ ਬੜੇ ਖੁਸ਼ ਨੇ, ਰਾਜੂ ਦਾਖਾ, ਜਿਵੇਂ ਬਿੰਦਰ ਵੀਰਮੀ ਆ। ਹਾਂਜੀ, ਤੁਸੀਂ ਵੀ ਲਿਆਂਦਾ ਇੱਕ? ਠੀਕ ਆ ਜੀ। ਇਹ ਜਾਂਗਪੁਰ ਤੋਂ ਨੇ, ਤੇ ਭੋਲਾ ਜਾਂਗਪੁਰ ਵਾਲਾ ਤੇ ਤਲਵੰਡੀ ਤੋਂ ਆ, ਬਾਵੇ ਹੋਣੀ ਆ ਸਰਪੰਚ ਦੇ ਮੁੰਡੇ, ਤੇ ਬਾਕੀ ਦੀਪਾ ਸਰਪੰਚ ਆ, ਪੰਚਾਇਤ ਮੈਂਬਰ ਆ।
ਹੂੰ ਯਾਨੀ ਕਿ ਇਹ ਤਾਂ ਐਂ ਕਹਿ ਦਈਏ ਵੀ ਖੂਨ 'ਚ ਰਚਿਆ ਹੋਇਆ, ਛੱਡਿਆ ਨਹੀਂ ਜਾਂਦਾ।
ਮਹਾਰਾਜ ਜੀ, ਇਹ ਜਾਂਦੀ ਵੀ ਨਹੀਂ, ਇਹ ਸ਼ੌਂਕ ਜਾਂਦਾ ਵੀ ਨਹੀਂ।
ਜਾਂਦਾ ਵੀ ਨਹੀਂ।
ਇਹ ਕੁਦਰਤੀ ਗੱਲ ਆ, ਜਿਹੜੇ ਬੰਦੇ ਨੂੰ ਤਾਸ਼ ਖੇਡਣ ਦਾ ਸ਼ੌਂਕ ਪੈ ਜੇ, ਉਹ ਭਾਵੇਂ ਰੋਟੀ ਉਹਨੂੰ ਮਿਲੇ ਨਾ ਮਿਲੇ, ਉਹ ਤਾਸ਼ ਖੇਡੂ ਜਾ ਕੇ।
ਹੂੰ ਹਾਂ।
ਸਾਡਾ ਇਹ ਕੰਮ ਆ ਵੀ ਸਾਨੂੰ ਰੋਟੀ ਮਿਲੇ ਨਾ ਮਿਲੇ, ਅਸੀਂ ਖੇਡ ਤੇ ਜਦੋਂ ਚਲੇ ਗਏ, ਅਸੀਂ ਲੰਗਰ ਵੱਲ ਨਹੀਂ ਝਾਕਣਾ।
ਹੂੰ
ਅਸੀਂ ਆਪਦੇ ਬੁਲਦ ਬਣੀ ਹੋਈ ਦੇਖਣਾ ਵੀ ਸਾਡੇ ਬੁਲਦ ਨੇ ਇਸ ਵੇਲੇ ਭੱਜਣਾ, ਤੇ ਫਿਰ ਅਸੀਂ ਲੋਕਾਂ ਦੇ ਬੁਲਦ ਦੇਖਣੇ ਆ ਵੀ ਸਾਡੇ ਵਾਲੇ ਬੁਲਦ ਨਾਲ ਅਸੀਂ ਆਪਣਾ ਬੁਲਦ ਕਿਹੜਾ ਜੋੜੀਏ ਗਾਂਹ ਵਾਲੀ ਖੇਡ ਨੂੰ, ਵੀ ਸਾਡੇ ਵਾਲੇ ਨੂੰ ਵੱਧ ਭੱਜਣ।
ਠੀਕ ਹੈ ਜੀ।
ਤੇ ਬਾਕੀ ਚਲੋ ਪ੍ਰਮਾਤਮਾ ਕਿਰਪਾ ਕਰੇ, ਸਾਰੇ ਪੰਜਾਬ ਨੂੰ ਖੁਸ਼ਹਾਲ ਰੱਖੇ, ਚੜ੍ਹਦੀਆਂ ਕਲਾ ਵਿੱਚ ਰੱਖੇ।
ਹਾਂਜੀ।
ਤੁਹਾਡੇ ਚੈਨਲ ਜ਼ਰੀਏ ਬੇਨਤੀ ਕਰਦੇ ਹਾਂ ਬਈ ਇਹ ਜਿੱਥੇ ਅਸੀਂ ਖੜੇ ਆ, ਇਹ ਸਾਡਾ ਆਪਣਾ ਖੇਤ ਆ, ਜਿੱਥੇ ਮੰਡੀ ਲੱਗਦੀ ਆ, ਮੁੱਲਾਪੁਰ ਬੱਕਰਾ ਮੰਡੀ ਲੱਗਦੀ ਆ ਹਰ ਸ਼ਨੀਵਾਰ ਨੂੰ। ਅਸੀਂ ਆਪਦੇ ਖੱਤੇ ਦੇ ਵਿੱਚ ਹੀ ਖੜੇ ਆ। ਕੋਈ ਇਹ ਨਾ ਸਮਝ ਲਵੇ ਵੀ ਖਾਲੀ ਮੁੱਲਾਪੁਰ ਬੁਲਦ ਹੀ ਵੇਚਣ ਲੱਗ ਗਏ ਨਾ, ਬੁਲਦ ਨਹੀਂ ਵੇਚਣ ਲੱਗੇ, ਆਪਣਾ ਬੁਲਦ ਆਪਣਾ ਲੈ ਕੇ ਆਂਦਾ ਆਪਾਂ ਐਸੇ ਨਗੌਰ ਮੰਡੀ ਤੋਂ।
ਹਾਂ।
ਇਹ ਤਕਰੀਬਨ ਆਪਣਾ 3-4 ਤਰੀਕ ਨੂੰ ਘਰੇ ਆਇਆ, 3 ਨੂੰ, 3 ਦੀ ਸਵੇਰ ਨੂੰ ਘਰੇ ਆ ਗਿਆ ਸੀਗਾ। ਤੇ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਸਾਰੇ ਪੰਜਾਬ ਵਾਸੀਆਂ ਨੂੰ, ਬੈਲ ਦੜਾਕ ਵੀਰਾਂ ਨੂੰ, ਸਾਰਿਆਂ ਨੂੰ। ਤੇ ਬੇਨਤੀ ਹੈ ਬੈਲ ਤੜਾਕ ਵੀਰਾਂ ਨੂੰ ਵੀ ਜਦੋਂ ਕਿਸੇ ਨੂੰ ਮੌਕਾ ਮਿਲੇ ਵੀਰੇ, ਮੰਡੀ ਤੇ ਜ਼ਰੂਰ ਆਇਆ ਕਰੋ। ਜੇ ਕਿਸੇ ਨੇ ਜਾਨਵਰ ਖਰੀਦਣੇ ਆ ਜਾਂ ਕਿਸੇ ਕੋਲੇ ਵੇਚਣ ਵਾਲੇ ਹੁੰਦੇ ਆ, ਤਾਂ ਵੀ ਸਾਨੂੰ ਫੋਨ ਕਰ ਦਿਆ ਕਰੋ, ਰਾਏ ਲੈ ਦੇ ਦਿਆ ਕਰਾਂਗੇ ਵਧੀਆ। ਤੇ ਕਈ ਵਾਰੀ ਜ਼ਿਆਦਾ ਮਹਿੰਗੇ ਲੈ ਜਾਂਦੇ ਹੋ, ਫਿਰ ਬਾਅਦ ਚ ਪੁੱਛਦੇ ਵੀ ਅਸੀਂ ਤਾਂ ਯਾਰ ਠੋਗੇ ਬਾਬਾ ਗਿਆਨੀ ਯਾਰ ਕਿਵੇਂ ਕਰੀਏ, ਫਿਰ ਆਏ ਪੁੱਛਦੇ ਆ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਆ ਵੀ ਖਰੀਦਣ ਤੋਂ ਪਹਿਲਾਂ ਪੁੱਛ ਲਿਆ ਕਰੋ, ਲੈ ਜਾਇਆ ਕਰੋ ਮੰਡੀ ਚੋਂ। ਇਹ ਨਹੀਂ ਵੀ ਤੁਸੀਂ ਸਾਤੋਂ ਲੈ ਕੇ ਜਾਣੇ ਆ, ਮੰਡੀ ਚੋਂ ਲੈ ਜਾਇਆ ਕਰੋ, ਪਰ ਰਾਏ ਜ਼ਰੂਰ ਲੈ ਲਿਆ ਕਰੋ ਵੀ ਵਧੀਆ ਜਾਨਵਰ ਲਵੋ। ਜਿੱਥੇ ਅਸੀਂ ਬਲਦਾਂ ਦਾ ਸ਼ੌਕ ਪਾਲਦੇ ਆ, ਉੱਥੇ ਅਸੀਂ ਬੱਕਰੀਆਂ ਦਾ ਸ਼ੌਕ ਵੀ ਪਾਲੀਏ। ਜਿਹੜੀ ਬੱਕਰੀ ਆ, ਇਹ ਵੀ ਇੱਕ ਜੱਟ ਦਾ ਸਹਾਇਕ ਕਿੱਤਾ। ਪਹਿਲਾਂ ਤੋਂ ਹੀ ਸਾਡੇ ਬਜ਼ੁਰਗ ਆ ਜਿਹੜੇ ਇੱਕ ਇੱਕ ਦੋ ਦੋ ਬੱਕਰੀਆਂ ਹਰੇਕ ਦੇ ਘਰ ਹੁੰਦੀਆਂ ਸੀਗੀਆਂ। ਤੇ ਬਹੁਤ ਬਹੁਤ ਧੰਨਵਾਦ ILTI Lana channel.